Sat shree Akal jii, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਪ੍ਰਿੰਟ ਸੂਟ ਤੇ ਆਪਾਂ ਪ੍ਰਿੰਟ ਸੂਟਾਂ ਨੂੰ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਤੇ ਆਪਣੇ ਲਈ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣੇ ਕੋਲ ਕਟਰਾਈ ਦਾ ਸੂਟ ਹੈ ਤੇ ਰੀਵਾ ਬ੍ਰਾਂਡ ਦਾ ਸਟੱਫ ਹੈ ਜੀ। ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ, ਆਪਣੇ ਕੋਲ ਰੀਵਾ ਜਾਂ ਆਪਣੇ ਕੋਲ ਰੀਵਾ ਜਾਂ ਰਾਮਟੈਕਸ ਦਾ ਹੀ ਸਟੱਫ ਮਿਲੂਗਾ ਜੀ ਤੁਹਾਨੂੰ ਤੇ ਵਧੀਆ ਸਟੱਫ ਰੱਖਦੇ ਆਪਾਂ ਸਾਰਾ ਤੇ ਬਹੁਤ ਜ਼ਿਆਦਾ ਸੋਹਣਾ ਹੀ ਕਟਰਾਈ ਹੈ ਜੀ। ਇਹ ਵਾਲਾ ਆਏਗਾ ਜੀ ਪ੍ਰਿੰਟ। ਤੁਸੀਂ ਇਹਦੇ ਨਾਲ ਦੇ ਦੋ ਜਾਂ ਤਿੰਨ ਸੂਟ ਜਿੰਨੇ ਵੀ ਤੁਹਾਨੂੰ ਚਾਹੀਦੇ ਨੇ, ਆਪਾਂ ਤਿਆਰ ਕਰਕੇ ਦੇ ਦਾਂਗੇ ਜੀ ਮੈਚਿੰਗ ਬਾਟਮ ਦੇ ਨਾਲ ਤੇ ਬਾਟਮ ਤੇ ਆਪਾਂ ਵਰਕ ਕਰਕੇ ਦਵਾਂਗੇ ਜੀ। ਜਿਹੜਾ ਵੀ ਰੇਟ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਜਿੱਦਾਂ ਆਪਾਂ ਬਾਟਮ ਤਿਆਰ ਕੀਤੀ ਹੋਈ ਆ ਕੀਤੀ ਹੋਈ ਆ ਉਦਾਂ ਹੀ ਬਾਟਮ ਤਿਆਰ ਕਰਕੇ ਦਵਾਂਗੇ ਜੀ ਤੇ ਸੇਮ ਪ੍ਰਾਈਸ ਦੇ ਸੂਟ ਹੋਣਗੇ। ਚਲੋ ਸ਼ੁਰੂ ਕਰਦੇ ਆ ਵੀਡੀਓ ਤੇ ਦਿਖਾਉਣਾ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਤੁਸੀਂ ਦੇਖ ਸਕਦੇ ਹੋ। ਤੇ ਐਦਾਂ ਦਾ ਪ੍ਰਿੰਟ ਹੈ ਜੀ ਗ੍ਰੀਨ ਕਲਰ ਦੇ ਵਿੱਚ ਤੇ ਆਪਾਂ ਨੇ ਇਹਦੇ ਨਾਲ ਮੈਚਿੰਗ ਬਾਟਮ ਲਾਈ ਹੋਈ ਹੈ, ਲਾਈ ਹੋਈ ਹੈ ਪਸ਼ਮੀਨੇ ਦੀ ਤੇ ਆਪਾਂ ਨੇ ਇਹਦੇ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈ ਜੀ ਮਸ਼ੀਨ ਵਰਕ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਆਏਗਾ ਜੀ ਬਾਟਮ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਸਾਰੇ ਫਲਾਵਰਾਂ ਨੂੰ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨਿੰਗ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਤੁਹਾਡਾ ਆਪਣਾ ਡਿਜ਼ਾਈਨ ਆ ਤਾਂ ਸਾਨੂੰ ਡਿਜ਼ਾਈਨ ਭੇਜ ਕੇ ਤੁਸੀਂ ਉਦਾਂ ਦਾ ਵੀ ਕੰਮ ਸਾਡੇ ਤੋਂ ਕਰਵਾ ਸਕਦੇ ਹੋ ਜੀ। ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਤੁਸੀਂ ਇਹ ਵਾਲੇ ਜੇ ਤੁਸੀਂ ਇਹ ਵਾਲੇ ਪ੍ਰਿੰਟ ਨੂੰ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਪਾਂ ਆਲ ਓਵਰ ਵੀ ਦੇ ਦਾਂਗੇ ਜੀ। ਜੇ ਤੁਸੀਂ ਮੈਚਿੰਗ ਕਰਨਾ ਚਾਹੁੰਦੇ ਹੋ, ਆਪਾਂ ਮੈਚਿੰਗ ਵੀ ਸੂਟ ਤੁਹਾਨੂੰ ਕਰਕੇ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ ਜੀ। ਜੇ ਤੁਸੀਂ ਇਹਨਾਂ ਨਾਲ ਦੁਪੱਟੇ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਡਾਈ ਵੀ ਕਰਕੇ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਅੱਜ ਪ੍ਰਿੰਟ ਤੇ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਤੁਹਾਨੂੰ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਤੇ ਨੈਕਸਟ ਸੂਟ ਹੈ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਹੈ, ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਆਪਣੇ ਸਟਿਚ ਕੀਤਾ ਹੋਇਆ ਪ੍ਰਿੰਟ ਦੇ ਵਿੱਚ। ਇਹ ਇਹ ਵਾਲਾ ਪ੍ਰਿੰਟ ਆਊਗਾ ਜੀ ਸ਼ਿਮਰ ਪਸ਼ਮੀਨਾ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਆਪਣੇ ਲੈਸਿਸ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਤੇ ਤੇ ਆਪਾਂ ਨੇ ਘੇਰੇ ਤੇ ਬਹੁਤ ਜ਼ਿਆਦਾ ਸੋਹਣੀ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ ਸਾਰੇ ਹੀ ਸ਼ਰਟ ਨੂੰ, ਸਾਰੀ ਹੀ ਸ਼ਰਟ ਨੂੰ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਐਦਾਂ ਦਾ ਬਹੁਤ ਸੋਹਣਾ ਆਪਾਂ ਨੇ ਨੈਕ ਤਿਆਰ ਕੀਤਾ ਹੋਇਆ ਤੇ ਐਦਾਂ ਦੀ ਆਪਾਂ ਨੇ ਬਾਜੂ ਤਿਆਰ ਕੀਤੀ ਹੈ ਜੀ। ਤੇ ਇਹਦੇ ਨਾਲ ਵੀ ਆਪਾਂ ਨੇ ਬਹੁਤ ਜ਼ਿਆਦਾ ਸੋਹਣੀ ਬਾਟਮ ਹੈ ਤੇ ਬਾਟਮ ਤੇ ਵੀ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਮਸ਼ੀਨ ਵਰਕ ਦਾ ਕੰਮ ਆਊਗਾ ਜੀ ਬਾਟਮ ਦੇ ਉੱਤੇ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀ, ਆਪਾਂ ਉਦਾਂ ਦਾ ਹੀ ਸੂਟ ਰੈਡੀ ਕਰਕੇ ਦਿੱਤਾ ਹੈ ਜੀ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਤੇ ਇਹਦੇ ਨਾਲ ਆਪਾਂ ਨੇ ਰੱਖਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ ਬਰਬਰੀ ਦਾ। ਤੇ ਬਰਬਰੀ ਦੇ ਦੁਪੱਟੇ ਨੂੰ ਆਪਾਂ ਕੀਤਾ ਹੋਇਆ tie and dye, tie and dye ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਜੇ ਵਾਲਾ ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਆਲ ਓਵਰ ਵੀ ਲੈ ਸਕਦੇ ਹੋ ਤੇ ਮੈਚਿੰਗ ਵੀ ਤਿਆਰ ਕਰਵਾ ਸਕਦੇ ਹੋ ਜੀ। ਜਿਹੜਾ ਵੀ ਇਹਦਾ ਰੇਟ ਹੋਊਗਾ, ਆਪਾਂ ਵਿਦ ਦੁਪੱਟਾ ਹੀ ਦਵਾਂਗੇ ਜੀ। ਆਪਾਂ ਦੁਪੱਟੇ ਤੇ ਲੈਸ ਦੀ ਫਿਨਿਸ਼ਿੰਗ ਕਰਨੀ ਹੈ ਜੀ, ਆਪਾਂ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਕਰਕੇ ਹੀ ਦਵਾਂਗੇ। ਜਿਹੜਾ ਵੀ ਇਹਦਾ ਰੇਟ ਹੋਊਗਾ, ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਇਹ ਆਪਾਂ ਸਟਿਚ ਕੀਤਾ ਹੋਇਆ, ਜਿਹੜਾ ਵੀ ਆਪਾਂ ਰੇਟ ਦਵਾਂਗੇ ਉਹ ਵਿਦਆਊਟ ਸਟਿਚਿੰਗ ਹੋਊਗਾ ਜੀ। ਜੇ ਤੁਸੀਂ ਇਹਦੇ ਵਿੱਚ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਪਾਂ ਆਲ ਓਵਰ ਦੇ ਦਾਂਗੇ ਜੀ। ਜੇ ਤੁਹਾਨੂੰ ਮੈਚਿੰਗ ਚਾਹੀਦਾ ਤਾਂ ਆਪਾਂ ਮੈਚਿੰਗ ਵੀ ਦੇ ਦਾਂਗੇ ਜੀ। ਬਹੁਤ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਤੁਸੀਂ ਦੇਖ ਸਕਦੇ ਹੋ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਸ਼ਿਮਰ ਦੇ ਵਿੱਚ ਹੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਇਹ ਵੀ ਸਾਰਾ ਰੀਵਾ ਦਾ ਹੀ ਹੈ ਤੇ ਰੀਵਾ ਦਾ ਹੀ ਪ੍ਰਿੰਟ ਹੈ ਜੀ ਇਹ ਵਾਲਾ ਵੀ। ਇਹ ਮਸਲੀਨ ਦੇ ਉੱਤੇ ਹੈ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਵਾਲਾ ਸ਼ਿਮਰ ਮਸਲੀਨ ਦੇ ਉੱਤੇ ਹੈ ਤੇ ਰੀਵਾ ਬ੍ਰਾਂਡ ਦਾ ਸਟੱਫ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ। ਜਿੱਦਾਂ ਹੀ ਕਲਰ ਸ਼ਰਟ ਦੇ ਵਿੱਚ ਨੇ, ਆਪਾਂ ਉਦਾਂ ਦੇ ਹੀ ਕਲਰ ਪਾ ਕੇ ਬਾਟਮ ਤੇ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਮਸ਼ੀਨ ਵਰਕ ਦਾ, ਆਪਾਂ ਨੇ ਬਾਟਮ ਤੇ ਕੰਮ ਕੀਤਾ ਹੋਇਆ ਤੇ ਪੂਰੀ ਫਿਨਿਸ਼ਿੰਗ ਤੇ ਹੈ ਜੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਜੀ। ਜੇ ਵਾਲਾ ਪ੍ਰਿੰਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਤਾਂ ਤੁਸੀਂ ਘਰ ਬੈਠੇ ਪ੍ਰਿੰਟ ਸੂਟ ਮੰਗਵਾ ਸਕਦੇ ਹੋ ਜੀ। ਤੇ ਤੁਸੀਂ ਐਦਾਂ ਦੇ ਹੋਰ ਸੋਹਣੇ ਸੋਹਣੇ ਪ੍ਰਿੰਟ ਸੂਟ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਮੇਰੇ WhatsApp link ਨੂੰ ਜ਼ਰੂਰ ਜੁਆਇਨ ਕਰੋ ਜੀ। ਆਪਾਂ ਉੱਥੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਪਾਏ ਹੁੰਦੇ ਨੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ। ਜੇ ਤੁਸੀਂ ਇਹਦੇ ਵਿੱਚ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਆਲ ਓਵਰ ਵੀ ਦੇ ਦਾਂਗੇ ਜੀ।
ਤੇ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਪਸ਼ਮੀਨੇ ਦੇ ਸੂਟ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਗ੍ਰੀਨ ਕਲਰ ਦਾ ਸੂਟ ਹੈ। ਜਿਹੜਾ ਵੀ ਆਪਾਂ ਤੁਹਾਨੂੰ ਪਸ਼ਮੀਨੇ ਦਾ ਸਟੱਫ ਦਵਾਂਗੇ ਜੀ, ਰਾਮਟੈਕਸ ਦਾ ਹੀ ਦਵਾਂਗੇ ਜੀ, ਕੋਈ ਵੀ ਗੁਰ ਵਗੈਰਾ ਨਹੀਂ ਆਊਗਾ। ਤੇ ਬਹੁਤ ਜ਼ਿਆਦਾ ਸੋਹਣੇ ਆਪਾਂ ਨੇ ਕਲਰ ਪਾ ਕੇ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਐਦਾਂ ਦੋ ਸੈਂਟਰ ਪੈਨਲ ਬਣੇ ਹੋਏ ਨੇ ਜੀ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਪਿਕ ਭੇਜੀ ਸੀ, ਆਪਾਂ ਉਦਾਂ ਦਾ ਹੀ ਕੰਮ ਕਰਕੇ ਦਿੱਤਾ ਹੈ। ਜੇ ਤੁਹਾਡੇ ਕੋਲ ਕੋਈ ਤੁਹਾਡਾ ਆਪਣਾ ਡਿਜ਼ਾਈਨ ਆ, ਤਾਂ ਸਾਨੂੰ ਪਿਕ ਭੇਜ ਕੇ ਸਾਤੋਂ ਸੂਟ ਤਿਆਰ ਕਰਵਾ ਸਕਦੇ ਹੋ ਜੀ। ਇਹਨਾਂ ਨੇ ਦੁਪੱਟਾ ਨਹੀਂ ਡਾਈ ਕਰਵਾਇਆ, ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਡਾਈ ਕਰਕੇ ਦੇ ਦਾਂਗੇ ਜੀ। ਤੇ ਐਦਾਂ ਦੀ ਬਾਜੂ ਬਣੀਆਂ ਹੋਈਆਂ ਨੇ ਤੇ ਵਾਲਾ ਆਏਗਾ ਜੀ ਦੂਜੀ ਬਾਜੂ ਦੇ ਉੱਤੇ ਕੰਮ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰੀ ਫਿਨਿਸ਼ਿੰਗ ਤੇ ਜੀ। ਸਾਰੇ ਅੱਜ ਆਪਣੇ ਕੋਲ ਮਸ਼ੀਨ ਵਰਕ ਦੇ ਹੀ ਸੂਟ ਸੀਗੇ ਤੇ ਅੱਜ ਆਪਣੇ ਕੋਲ ਸਾਰੇ ਮਸ਼ੀਨ ਵਰਕ ਦੇ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਸੈਂਟਰ ਪੈਨਲ ਬਣੇ ਹੋਏ ਨੇ ਤੇ ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਪਿਕ ਭੇਜੀ ਸੀ, ਆਪਾਂ ਉਦਾਂ ਦੇ ਹੀ ਸੂਟ ਰੈਡੀ ਕੀਤੇ ਨੇ ਜੀ ਸਾਰੇ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat shree Akal jii. ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.